ਅਜੇ ਸਿੰਗਲਾ ਜੀ, ਸੂਬਾ ਪ੍ਰਧਾਨ ਆਲ ਪੰਜਾਬ ਟਰੱਕ ਏਕਤਾ ਜੀ।
ਪ੍ਰਧਾਨ ਜੀ, ਜਿਵੇਂ ਲਹਿਰਾ ਗਾਗਾ ਟਰੱਕ ਯੂਨੀਅਨ ਵਾਲਿਆਂ ਨੇ ਕੱਲ੍ਹ ਤੋਂ ਇੱਕ ਮਾਮਲਾ ਜਿਹੜਾ ਇੱਥੇ ਚੱਲ ਰਿਹਾ ਹੈਗਾ ਕੰਡੇ ਦੇ ਵਿੱਚ ਫਰਕ ਦਾ ਸੈਲੋ ਗੋਦਾਮ ਛਾਜਲੀ ਦੇ ਵਿੱਚ, ਕੀ ਇਹ ਮਾਮਲਾ, ਕੀ ਹੈ ਪੂਰਾ?
ਇਹ ਜੀ ਬਈ ਸਾਡੇ ਨਾ ਲਹਿਰਾ ਤੋਂ ਪ੍ਰਧਾਨ ਨੇ ਗੁਰਸੇਵਕ ਜੀ, ਇਹਨਾਂ ਨੇ ਸਾਡੇ ਧਿਆਨ 'ਚ ਲਿਆਂਦਾ ਕਿ ਪ੍ਰਧਾਨ ਜੀ, ਇੱਥੇ ਸਾਡੇ ਕਾਫੀ ਟਰੱਕਾਂ ਦੇ ਵਿੱਚ ਜੋ ਵਜਨ ਹੈ ਉਹ ਬਹੁਤ ਘੱਟ ਪਾਇਆ ਜਾ ਰਿਹਾ ਹੈ। ਜਦੋਂ ਅਸੀਂ ਬਾਹਰੋਂ ਕੰਡਾ ਕਰਾਉਂਦੇ ਹਾਂ ਤਾਂ ਸਾਡਾ ਵਜਨ ਵੱਧਦਾ ਹੈ, ਤੇ ਜਦੋਂ ਸਾਡਾ ਛਾਜਲੀ ਸੈਲੋ ਦੇ ਵਿੱਚ ਕੰਡਾ ਹੁੰਦਾ ਤਾਂ ਉੱਥੇ 2-2 3-3 ਕੁਇੰਟਲ ਸਾਡਾ ਵਜਨ ਘਟਾਇਆ ਜਾਂਦਾ ਹੈ। ਅਸੀਂ ਪੂਰੀ ਟੀਮ ਸਾਡੀ ਜੋ ਪੰਜਾਬ ਦੀ ਟੀਮ ਹੈ, ਵਿੱਕੀ ਜੀ ਨੇ, ਸਾਡੇ ਕੁਲਦੀਪ ਜੀ ਨੇ, ਜੋ ਵੀ ਸਾਡੀ ਟੀਮ ਹੈ ਜ਼ਿਲ੍ਹੇ ਦੀ ਉਰੇ, ਅਸੀਂ ਸਾਰਿਆਂ ਨੂੰ ਨਾਲ ਲੈ ਕੇ ਇੱਥੇ ਜਦੋਂ ਆਏ ਅਸੀਂ ਦੇਖਿਆ ਉਰੇ ਦਾ ਮਾਹੌਲ ਹੈ ਜੋ ਉਹ ਇੰਨਾ ਕੁ ਡਿਕਟੇਟਰਸ਼ਿਪ ਹੈ ਉਰੇ, ਜਦੋਂ ਕੋਈ ਕਿਸੇ ਵਪਾਰੀ ਨੂੰ, ਕਿਸੇ ਆੜ੍ਹਤੀਏ ਨੂੰ, ਕਿਸੇ ਟਰੱਕ ਆਪਰੇਟਰ ਨੂੰ, ਅਸੀਂ ਜਦੋਂ ਕਿ ਪੰਜਾਬ ਦੀ ਨੁਮਾਇੰਦਗੀ ਕਰਦੇ ਹਾਂ, ਸਾਨੂੰ ਵੀ ਅੰਦਰ ਵੜਨ ਤੋਂ ਰੋਕਿਆ ਗਿਆ। ਉਹ ਕਿਉਂ ਰੋਕਿਆ ਗਿਆ? ਸਾਨੂੰ ਉੱਥੇ ਹੀ ਅੰਦਰ ਗੇਟ ਤੇ ਆ ਕੇ ਸ਼ੱਕ ਹੋਇਆ ਕਿ ਉਰੇ ਕੁਛ ਨਾ ਕੁਛ ਗੜਬੜ ਹੈ, ਜਿਹੜਾ ਕਿਸੇ ਬੰਦੇ ਨੂੰ ਵੀ ਇੱਥੇ ਅੰਦਰ ਨਹੀਂ ਆਉਣ ਦਿੱਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਉਰੇ ਐਡਾ ਵੱਡਾ ਇਹ ਗੋਦਾਮ ਬਣਿਆ ਹੋਇਆ ਜੀ, ਐਡਾ ਵੱਡਾ ਇਹ ਸੈਲੋ ਪਲਾਂਟ ਹੈ, ਇਹਦੇ ਵਿੱਚ ਕਿਤੇ ਵੀ ਕੋਈ ਕੈਮਰਾ ਨਹੀਂ ਲੱਗਿਆ ਹੋਇਆ। ਇੱਥੋਂ ਅਸੀਂ ਇਹ ਚੀਜ਼ ਦਾ ਸਾਨੂੰ ਜੱਜਮੈਂਟ ਹੋਈ ਕਿ ਇੱਥੇ ਬਿਲਕੁਲ ਧਾਂਦਲੀ ਬਿਲਕੁਲ ਨਿਕਲੂਗੀ। ਜਿਵੇਂ ਲਹਿਰਾ ਗਾਗਾ ਤੋਂ ਪ੍ਰਧਾਨ ਗੁਰਸੇਵਕ ਜੀ ਨੇ ਕੰਡੇ ਕਰਾਏ, ਗੱਡੀਆਂ ਦੇ ਬਾਹਰ ਵੀ ਕਰਾਏ, ਅੰਦਰ ਵੀ ਕਰਾਏ। ਅਸੀਂ ਇਹਨਾਂ ਨੂੰ ਅੱਗੇ ਬੇਨਤੀ ਕੀਤੀ, ਸਾਨੂੰ ਵੀ ਕਾਫੀ ਪੁੱਠਾ ਸਿੱਧਾ ਬੋਲੇ ਇਹ ਕਿ ਜੀ ਅਸੀਂ ਬਹੁਤ ਚੂੜੀ ਟਾਈਟ ਕਰ ਦਾਂਗੇ ਜੀ, ਇਹ ਕਰ ਦਾਂਗੇ, ਉਹ ਕਰ ਦਾਂਗੇ। ਜਦੋਂ ਕਿ ਸਾਡੇ ਨਾਲ ਪਹਿਲਾਂ ਵੀ ਪਿਛਲੇ ਸਾਲ ਵੀ 70 ਲੱਖ ਰੁਪਏ ਦੀ ਅਸੀਂ ਜੋ ਸ਼ਾਰਟੇਜ ਹੈ ਇਹਨਾਂ ਨੇ ਸਾਥੋਂ ਇਸੇ ਤਰੀਕੇ ਨਾਲ ਕੱਟੀ ਹੈ। ਸਾਨੂੰ ਨਹੀਂ ਉਦੋਂ ਇਸ ਚੀਜ਼ ਦਾ ਪਤਾ ਸੀਗਾ ਕਿ ਐਵੇਂ ਹੈ। ਪਰਚੀਆਂ ਅਸੀਂ ਪਹਿਲਾਂ ਵੀ ਕਢਵਾਈਆਂ ਸੀ, ਸਾਡੀ ਕੋਈ ਸੁਣਵਾਈ ਨਹੀਂ ਉਸ ਟਾਈਮ ਹੋਈ, ਸਮਾਂ ਸਾਡੇ ਕੋਲ ਘੱਟ ਸੀਗਾ, ਪੇਮੈਂਟ ਸਾਡੀ ਕੱਟ ਕੇ ਪਾ ਚੁੱਕੇ ਸੀ ਇਹ। ਪਰ ਹੁਣ ਅਸੀਂ ਜਦੋਂ ਇਹਨਾਂ ਨੂੰ ਆ ਕੇ ਕੰਪਲੇਂਟ ਕੀਤੀ, ਜ਼ਿਲ੍ਹੇ ਦੇ ਜੋ ਸਾਡੇ ਫੂਡ ਸਪਲਾਈ ਦੇ ਨੇ DFS ਸਾਹਿਬ ਨੇ, ਅਸੀਂ ਉਹਨਾਂ ਨੂੰ ਕੰਪਲੇਂਟ ਕੀਤੀ, ਉਹਨਾਂ ਨੇ ਟੀਮ ਭੇਜੀ, ਨਾਪਤੋਲ ਟੀਮ ਆਈ। ਅਸੀਂ 1000 ਗੱਟੇ ਦੀ ਜੋ ਸਾਡਾ ਟਰੱਕ ਸੀ ਇੱਕ, ਉਹਦਾ ਬਾਹਰੋਂ ਵੀ ਕੰਡਾ ਕਰਾਇਆ, ਬਾਹਰੋਂ ਉਹਦਾ 3.5 ਕੁਇੰਟਲ ਦਾ ਫਰਕ ਆ ਰਿਹਾ ਸੀਗਾ। ਫਿਰ ਅਸੀਂ ਉਹਦਾ ਉਰੇ ਕੰਡਾ ਕਰਵਾਇਆ, ਉਰੇ ਕੰਡਾ ਕਰਵਾ ਕੇ ਨਾਪਤੋਲ ਦੀ ਟੀਮ ਨੇ ਕੱਲਾ ਕੱਲਾ ਗੱਟਾ ਉਹਦਾ ਜੋ ਚੈੱਕ ਕੀਤਾ, ਕੱਲੇ ਕੱਲੇ ਗੱਟੇ ਦੇ ਵਿੱਚ 1000 ਗੱਟਾ ਅਸੀਂ ਪਹਿਲਾਂ ਗੱਡੀ ਦਾ ਭਰੀ ਦਾ ਕੰਡਾ ਕਰਾਇਆ, ਫਿਰ 1000 ਗੱਟਾ ਅਸੀਂ ਕੱਲਾ ਕੱਲਾ ਕੰਡੇ ਤੇ ਤੋਲਿਆ। ਉਸ ਦੇ ਵਿੱਚ ਵੀ 1 ਕੁਇੰਟਲ 15 ਕਿਲੋ ਦਾ ਜੋ ਵਜਨ ਦਾ ਫਰਕ ਹੈ, ਇਹਨਾਂ ਦੇ ਜੋ ਸੈਲੋ ਵਾਲਿਆਂ ਦੀ ਆਪਦੇ ਇਹਨਾਂ ਦੇ ਮੁਲਾਜ਼ਮ ਨੇ ਉਹਨਾਂ ਦੀ ਦੇਖ ਰੇਖ 'ਚ ਤੇ ਜੋ ਸਾਡੇ ਨਾਪਤੋਲ ਟੀਮ ਆਈ ਸੀ ਉਹਨਾਂ ਦੀ ਦੇਖ ਰੇਖ 'ਚ ਕੰਡਿਆਂ ਦਾ, ਉਹਨਾਂ ਦਾ ਗੱਟਿਆਂ ਦਾ ਜੋ ਵਜਨ ਕੀਤਾ ਉਹਦੇ ਵਿੱਚ ਵੀ 1 ਕੁਇੰਟਲ 15 ਕਿਲੋ ਦਾ ਫਰਕ ਪਾਇਆ ਗਿਆ। ਤੁਸੀਂ ਆਪ ਇਸ ਚੀਜ਼ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਦਿਨ 'ਚ ਇੱਥੇ ਸੈਂਕੜਿਆਂ ਦੀ ਗਿਣਤੀ 'ਚ ਟਰੱਕ ਖਾਲੀ ਹੁੰਦੇ ਨੇ। ਇੱਕ ਤੁਹਾਨੂੰ ਗੱਲ ਹੋਰ ਦੱਸਣੀ ਚਾਹੂੰਗਾ ਮੈਂ, ਕੰਡੇ ਦੇ ਬਾਹਰ ਤੁਸੀਂ ਦੇਖ ਲਓ ਕੋਈ ਵੀ ਡਿਸਪਲੇ ਨਹੀਂ ਲੱਗੀ ਹੋਈ। ਜਿੰਨਾ ਕੰਡੇ ਦੇ ਬਾਹਰ ਸ਼ੀਸ਼ੇ ਲੱਗੇ ਹੋਏ ਨੇ ਸਾਰੇ ਦੇ ਅੰਦਰ ਗੱਤੇ ਲਾ ਕੇ ਉਹਨੂੰ ਬੰਦ ਕੀਤਾ ਹੋਇਆ ਕਿ ਬਾਹਰੋਂ ਕੋਈ ਵੀ ਬੰਦਾ, ਕੋਈ ਵੀ ਟਰੱਕ ਆਪਰੇਟਰ ਜਾਂ ਕੋਈ ਟਰੱਕ ਡਰਾਈਵਰ ਸਾਡਾ ਬਾਹਰੋਂ ਕੰਡੇ ਦੀ ਡਿਸਪਲੇ ਨਾ ਦੇਖੇ। ਕਿਸੇ ਨੂੰ ਵੀ ਅੰਦਰ ਵੜਨ ਦੀ ਇਜਾਜ਼ਤ ਨਹੀਂ ਹੈਗੀ। ਜੇ ਕੋਈ ਅੰਦਰ ਵੜਦਾ ਤਾਂ ਉਹਨੂੰ ਪੁੱਠਾ ਸਿੱਧਾ ਬੋਲਿਆ ਜਾਂਦਾ। ਔਰ ਦੂਜੀ ਗੱਲ ਜੋ ਇੱਕ ਹੋਰ ਮੁੱਦਾ ਹੈ ਬਾਰਦਾਨੇ ਦਾ। ਬਾਰਦਾਨਾ ਸਰਕਾਰ ਜਿਹੜਾ ਸਾਥੋਂ ਇਹ ਵਜਨ ਕੱਟ ਰਹੇ ਨੇ ਉਹ 580 ਗ੍ਰਾਮ ਦਾ ਗੱਟਾ ਕੱਟ ਰਹੇ ਨੇ, ਜਦੋਂ ਕਿ ਜੋ ਗੱਟਾ ਅੱਜ ਅਸੀਂ ਗੱਟੇ ਵੀ ਤੋਲੇ ਨੇ, ਸਾਨੂੰ ਉੱਥੇ ਵੀ ਉਹ ਸੀਗਾ ਗੱਟਾ ਜੀ 400 ਗ੍ਰਾਮ ਦਾ ਗੱਟਾ ਪਾਇਆ ਜਾਂਦਾ। ਅਸੀਂ ਦੇਖੋ ਸਾਡੀ ਲੁੱਟ ਖਸੁੱਟ ਹੈ ਜੋ ਟਰੱਕ, ਸਾਨੂੰ ਟਰੱਕ ਮਾਲਕ ਨੂੰ ਕੀ ਮਿਲਦਾ, ਇੱਕ 3000 2500 ਰੁਪਇਆ ਭਾੜਾ ਦਿੰਦੀ ਆ ਸਰਕਾਰ। ਜੇ ਅਸੀਂ 2-2 3-3 ਕੁਇੰਟਲ ਟਰੱਕ ਮਗਰ ਅਸੀਂ ਸ਼ਾਰਟੇਜ ਦੇਵਾਂਗੇ ਤਾਂ ਤੁਸੀਂ ਦੱਸੋ ਕਿ ਸਾਡੇ ਟਰੱਕ ਵਾਲੇ ਦੇ ਪੱਲੇ ਕੀ ਹੈ? ਇਹ ਐਡੇ ਐਡੇ ਕਾਰਪੋਰੇਟ ਘਰਾਣੇ, ਐਡੇ ਐਡੇ ਬਿਜ਼ਨਸ ਖੜੇ ਕਰ ਰੱਖੇ ਨੇ, ਕੀ ਇਹ ਸਾਡੇ ਸਿਰ ਤੇ ਖੜੇ ਕੀਤੇ ਹੋਏ ਨੇ?
ਕੀ ਮੰਗ ਕਰਦੇ ਹੋ ਸਰਕਾਰ?
ਅਸੀਂ ਸਰਕਾਰ ਤੋਂ ਦੇਖੋ ਸਾਡੇ ਜ਼ਿਲ੍ਹੇ SANGRUR ਦੇ, ਮੇਰਾ ਖਿਆਲ ਹੈ ਵੀ ਮੁੱਖ ਮੰਤਰੀ ਸਾਹਿਬ ਵੀ ਸਾਡੇ ਜ਼ਿਲ੍ਹੇ SANGRUR ਦੇ ਨੇ, ਸਾਡੇ ਹਰਪਾਲ ਸਿੰਘ ਚੀਮਾ ਜੀ ਦਾ ਖੁਦ ਇਸ ਹਲਕੇ ਦੇ ਮੰਤਰੀ ਨੇ, ਤੇ ਸਾਡੇ ਅਮਨ ਅਰੋੜਾ ਜੀ, ਤੇ ਖਾਸ ਕਰਕੇ ਮੈਂ ਸਾਡੇ ਮੰਤਰੀ ਸਾਹਿਬ ਨੇ ਬਰਿੰਦਰ ਗੋਇਲ ਜੀ। ਦੇਖੋ ਇੰਨੇ ਸੁਲਝੇ ਹੋਏ ਸੂਝਵਾਨ ਸਾਡੇ ਮੰਤਰੀ ਨੇ। ਅਸੀਂ ਬੇਨਤੀ ਕਰਦੇ ਹਾਂ ਕਿ ਸਰਕਾਰ ਸਾਡੀ ਇੰਨੀ ਇਮਾਨਦਾਰ ਹੋਣ ਦੇ ਬਾਵਜੂਦ ਵੀ ਇੱਕ ਸਾਡੇ ਨਾਲ ਦਿਨ ਦਿਹਾੜੇ ਇੱਕ ਡਾਕਾ ਹੀ ਕਹਿ ਸਕਦੇ ਹਾਂ ਕਿ ਬਿਲਕੁਲ ਸ਼ਰੇਆਮ ਹੋ ਰਿਹਾ ਹੈ। ਔਰ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੀ ਜੇ ਟਰੱਕ ਆਪਰੇਟਰਾਂ ਦੀ ਸੁਣਵਾਈ ਹੋਣੀ ਚਾਹੀਦੀ ਹੈ ਔਰ ਇਹਨਾਂ ਤੇ ਬਣਦੀ ਕਾਰਵਾਈ ਹੋਵੇ। ਇੱਕ ਹੋਰ ਮੇਨ ਮੰਗ ਕਰਦਾ ਮੈਂ ਕਿ ਜੋ ਪਿਛਲੇ ਸਮਿਆਂ ਦੌਰਾਨ ਸਾਡੀ ਸ਼ਾਰਟੇਜ ਪਈ ਹੈ ਉਹ ਸਾਰੀ ਸਰਕਾਰ ਦੇ ਧਿਆਨ 'ਚ ਹੈ, ਸਾਡੀ ਉਹ ਰਿਕਵਰੀ ਹੋਣੀ ਬਹੁਤ ਜ਼ਰੂਰੀ ਹੈ। ਧੰਨਵਾਦ ਜੀ।
ਹਾਂਜੀ ਬਾਈ, ਕੀ ਨਾਮ ਹੈਗਾ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਸਾਬਕਾ ਪ੍ਰਧਾਨ ਟਰੱਕ ਯੂਨੀਅਨ ਲਹਿਰਾ ਗਾਗਾ।
ਕੁਲਦੀਪ ਜੀ, ਸੈਲੋ ਗੋਦਾਮ ਦੇ ਵਿੱਚ ਖੜੇ ਆ, ਕੰਡੇ ਦੇ ਵਿੱਚ ਨੁਕਸ ਦੱਸਿਆ ਜਾ ਰਿਹਾ ਕਿ ਘੱਟ ਵੱਧ ਤੋਲਦਾ ਹੈ, ਮਾਮਲਾ ਕੀ ਹੈ ਪੂਰਾ?
ਹਾਂਜੀ ਬਾਈ ਜੀ, ਸਾਡਾ ਕਾਫੀ ਮੰਡੀਆਂ ਜੋ ਟਰੱਕ ਯੂਨੀਅਨ ਲਹਿਰੇ ਗਾਗੇ ਦੀਆਂ ਇੱਥੇ ਆਉਂਦੀਆਂ ਨੇ ਸੀਲੋ, ਤੇ ਪਿਛਲੇ ਸਾਲ ਵੀ ਤਕਰੀਬਨ ਆਈਆਂ ਨੇਗੀਆਂ। ਸਾਡਾ ਪਿਛਲੇ ਸਾਲ ਵੀ ਬਾਈ ਕਾਫੀ ਸ਼ੋਸ਼ਣ ਹੋਇਆ ਤੇ ਹੁਣ ਅਸੀਂ ਨੇ ਉਹੀ ਪਿਛਲੇ ਦਾ ਰਿਕਾਰਡ ਦੇਖ ਕੇ ਅਸੀਂ 4 ਟ੍ਰੇਲਰ ਨੇ ਜਿਹੜੀ ਸਾਡੀਆਂ ਗੱਡੀਆਂ ਨੇਗੀਆਂ, ਅਸੀਂ ਨੇ ਬਾਹਰੋਂ ਕੰਡਾ ਕਰਵਾਇਆ। ਕੰਡਾ ਕਰਵਾ ਕੇ ਜੋ ਕਿ ਆੜਤੀਆਂ ਨੂੰ ਨਾਲ ਲੈ ਕੇ, ਆੜਤੀਆਂ ਨੇ ਸਾਡਾ ਵੇਟ ਉੱਥੇ ਪੂਰਾ ਕਰਤਾ ਸੀਗਾ। ਬਾਹਰਲੇ ਕੰਡਿਆਂ ਦੇ ਤਕਰੀਬਨ ਵੇਟ ਤਕਰੀਬਨ ਪੂਰਾ ਸੀਗਾ। ਅੰਦਰ ਆ ਕੇ ਜਦੋਂ ਅਸੀਂ ਨੇ ਕੰਡਾ ਕਰਵਾਇਆ ਇਹਨਾਂ ਦੇ ਚਾਰੇ ਗੱਡੀਆਂ ਦਾ, ਆਪਦੇ ਟ੍ਰੇਲਰਾਂ ਦਾ, ਤੇ ਅੰਦਰ 3-3 ਕੁਇੰਟਲ 3.5-3 ਕੁਇੰਟਲ weight ਸਾਰੀਆਂ ਗੱਡੀਆਂ 'ਚ ਫਰਕ ਪਾਇਆ ਗਿਆ। ਅਸੀਂ ਉਹੀ ਤਰੀਕੇ ਨਾਲ ਐਕਸ਼ਨ ਲੈਂਦੇ ਹੋਏ ਕਹਿਣ ਦਾ ਮਤਲਬ ਨਾਪਤੋਲ ਦੀ ਟੀਮ ਬੁਲਾਈ। ਨਾਪਤੋਲ ਦੀ ਟੀਮ ਬੁਲਾ ਕੇ ਉਹਨਾਂ ਨੇ ਕਹਿਣ ਦਾ ਮਤਲਬ ਜਾਂਚ ਕਰੀ ਤੇ ਅਸੀਂ ਨੇ ਇਹਨਾਂ ਦਾ ਕੰਮ ਸੀਗਾ ਜੋ ਇੱਕ ਵਾਰੀ ਰੋਕ ਦਿੱਤਾ ਕਿ ਵੀ ਸਾਡਾ ਬਹੁਤ ਫਰਕ ਸੀਗਾ। ਨਾਪਤੋਲ ਟੀਮ ਨੇ ਚਲੋ DFSC ਸਾਹਿਬ ਨੂੰ, ਹੋਰ DM ਜਿੰਨੇ ਵੀ ਸਾਰੇ, ਉਹਨਾਂ ਨੇ ਇੱਕ ਆਪਦੀ ਟੀਮ ਬਣਾਈ। ਟੀਮ ਬਣਾ ਕੇ ਅੱਜ ਹੈ ਜੋ ਪੂਰਾ 1000 ਗੱਟੇ ਦਾ ਟ੍ਰੇਲਰ ਜੋ ਕਿ ਵਜਨ ਦਾ ਸੀਗਾ ਸਾਡਾ, ਉਹ ਕੱਲੀ ਕੱਲੀ ਬੋਰੀ ਕਰਕੇ ਪਹਿਲਾਂ ਉਰੇ ਕੰਡੇ ਤੇ ਕਰਵਾਇਆ ਜੀ।
ਪਹਿਲਾਂ ਕੰਡੇ ਤੇ ਕਰਵਾਇਆ ਉਹਦਾ ਬਾਈ ਅੱਜ?
ਕੰਡੇ ਤੋਂ ਕਰਵਾਏ ਤੋਂ ਬਾਅਦ ਚ ਫਿਰ ਇੱਕ ਕੱਲੀ ਕੱਲੀ ਬੋਰੀ ਇੱਕ ਛੋਟੇ ਕੰਡੇ ਨਾਲ, ਜਿਵੇਂ ਉਹਨਾਂ ਦੀ ਟੀਮ ਦਾ ਜੋ ਹੁਕਮ ਹੈ, ਪੰਜਾਬ ਦੀ ਬਣੀ ਹੋਈ ਹੈ ਨਾਪਤੋਲ ਦੀ, ਉਹਨਾਂ ਨੇ ਕੱਲਾ ਕੱਲਾ ਬੋਰੀ ਦਾ ਜੋਖ ਕੇ ਜਿਹ ਕਿ ਅੰਕੜਾ ਸ਼ਾਮ ਨੂੰ ਕੱਢਿਆ, 1 ਕੁਆਂਟਲ 15 ਕਿਲੋ ਦਾ ਇੱਕ ਗੱਡੀ ਗੈਲ ਫਰਕ ਨਿਕਲਿਆ ਜੀ। ਉਹਨਾਂ ਨੇ ਜੋ ਕਿ ਸਾਨੂੰ ਉਹਨਾਂ ਨੇ ਰਿਪੋਰਟ ਦਿੱਤੀ ਹੈ। ਰਿਪੋਰਟ ਬਣਾ ਕੇ ਕੰਡਾ ਜਿਹੜਾ ਉਹ ਬਿਲਕੁਲ ਸੀਲ ਕੀਤਾ ਗਿਆ, ਉਹ ਆਪਦੇ ਕਬਜ਼ੇ 'ਚ ਲੈ ਲਿਆ ਉਹਨਾਂ ਨੇ।
ਅਗਲੀ ਕਾਰਵਾਈ ਕੀ ਕਰ?
ਅਗਲੀ ਕਾਰਵਾਈ ਅਸੀਂ ਕਹਿਣ ਦਾ ਮਤਲਬ ਜੀ ਦੇਖੋ, ਕੱਲ ਨੂੰ ਮੀਟਿੰਗ ਆ ਸਾਡੀ 9:30 ਵਜੇ, ਇੱਥੇ ਇਕੱਠੇ ਹੋ ਕੇ ਜੋ ਵੀ ਡੀਸੀ ਸਾਹਿਬ ਨੂੰ ਮਿਲਾਂਗੇ ਜਾਂ ਜੋ ਵੀ DFC ਜੋ ਵੀ, ਕਿਉਂ ਸਾਡਾ 70 ਸਾਡਾ ਖੁਦ ਦੀ ਯੂਨੀਅਨ ਦਾ ਪਿਛਲਾ 24 ਲੱਖ ਰੁਪਈਆ ਬਿਲਕੁਲ ਸਾਤੋਂ ਬਟੋਰਿਆ ਗਿਆ।
ਕੱਲ ਨੂੰ ਮੀਟਿੰਗ।
ਇਹ ਤਾਂ ਬਹੁਤ ਵੱਡਾ ਬਾਈ ਜੀ ਗੋਰਖ ਧੰਦਾ ਹੈ। ਸੋ ਸਾਨੂੰ ਬਚਦਾ ਕੀ ਹੈ? 24 ਲੱਖ ਰੁਪਈਆ ਟਰੱਕ ਯੂਨੀਅਨ ਲਹਿਰੇ ਦਾ ਅੱਜ ਵੀ ਰਿਕਾਰਡ ਹੈ। ਕਹਿਣ ਦਾ ਮਤਲਬ ਪਿਛਲੇ ਸਾਲ ਜੋ ਅਸੀਂ ਇਹਨਾਂ ਨੂੰ ਸ਼ਾਰਟੇਜ ਕਟਵਾਈ ਹੈ।
ਸਰਕਾਰ ਤੋਂ ਕੀ ਮੰਗ ਕਰਦੇ?
ਸਰਕਾਰ ਤੋਂ ਮੰਗ ਕਰਦੇ ਹਾਂ ਜੀ, ਜਿਹੜੇ ਇਹ ਦੇਖੋ ਚੋਰ ਡਾਕੂ ਐਡੇ ਐਡੀਆਂ ਸਿਸਟਮ ਲਾਈ ਬੈਠੇ ਨੇਗੇ, ਸੀਲੋ ਚ ਉਹ ਬਣੀ ਬੈਠੇ ਨੇਗੇ, ਇਹਦੇ ਵਿੱਚ ਤਾਂ ਲੁੱਟ ਖਸੁੱਟ ਬਹੁਤ ਵੱਡੀ ਹੈ, ਵੀ ਸਾਡਾ ਪ੍ਰੋਮਨ ਤੌਰ ਤੇ ਸਹਿਯੋਗ ਦੇਣ ਤੇ ਸਾਡੀ ਮਦਦ ਕਰਨ ਜੀ।
ਕੀ ਨਾਮ ਹੈ ਬਾਈ ਜੀ?
ਗੁਰਸੇਵਕ ਸਿੰਘ ਪ੍ਰਧਾਨ ਟਰੱਕ ਯੂਨੀਅਨ ਲਹਿਰਾ ਜੀ।
ਗੁਰਸੇਵਕ ਜੀ, ਅੱਜ ਸਾਇਲੋ ਗੋਦਾਮ ਦੇ ਵਿੱਚ ਖੜੇ ਹਾਂ, ਜਿਹੜਾ ਕੰਡੇ ਦੇ ਵਿੱਚ ਨੁਕਸ ਦੱਸਿਆ ਜਾ ਰਿਹਾ ਸੀ, ਮਾਮਲਾ ਕੀ ਹੈ ਪੂਰਾ?
ਹਾਂਜੀ ਹਾਂਜੀ, ਅਸੀਂ ਨੇ ਜੀ ਬਾਹਰੋਂ ਟਰੱਕ ਕੰਡਾ ਕਰਵਾ ਕੇ ਲੈ ਕੇ ਆਉਂਦੇ ਸੀ, ਉਹਦਾ 4 ਕੁਆਟਲ 5 ਕੁਆਟਲ ਦਾ weight ਘਟਦਾ ਸੀ, ਜਿਸ ਤੋਂ ਸਾਨੂੰ ਵੀ ਸ਼ੱਕ ਹੋਇਆ। ਅਸੀਂ ਨੇ ਉਰੇ ਨਾਪਤੋਲ ਵਿਭਾਗ ਨੂੰ ਸ਼ਿਕਾਇਤ ਕੀਤੀ ਜੀ। ਉਹਦੇ ਵਿੱਚੋਂ ਵੀ ਨਾਪਤੋਲ ਵਿਭਾਗ ਨੇ ਕੱਲਾ ਕੱਲਾ ਗੱਟਾ ਤੋਲਿਆ ਜੀ, ਉਹਦੇ ਵਿੱਚੋਂ ਵੀ ਇਹਨਾਂ ਦਾ 1 ਕੁਆਟਲ 15 ਕਿਲੋ ਦਾ ਫਰਕ ਹੈ ਜੀ। ਤੇ ਟਰੱਕ ਮਗਰ ਮੂਹਰੇ ਕਰਕੇ ਵੀ ਜੇ ਆਪਾਂ ਤੋਲਦੇ ਸੀ, ਉਹਦਾ ਵੀ 60 70 ਤੋਂ 80 ਕਿਲੋ ਤੱਕ ਦਾ ਫਰਕ ਹੈ ਜੀ।
ਜਦੋਂ ਟਰੱਕ ਆਪਰੇਟਰ ਕੰਡਾ ਕਰਾਉਂਦੇ ਸੀ, ਕੋਈ ਪਰਚੀ ਵਗੈਰਾ ਮਿਲਦੀ ਸੀ ਜਾਂ?
ਨਹੀਂ, ਨਾ ਉਰੇ ਕੋਈ ਪਰਚੀ ਦਿੰਦੇ, ਨਾ ਬਾਹਰਲੇ ਪਾਸੇ ਕੋਈ ਡਿਸਪਲੇ ਹੈ ਜੀ, ਨਾ ਕੋਈ ਰਸੀਦ ਵਗੈਰਾ ਕੁਝ ਵੀ ਨਹੀਂ ਦਿੰਦੇ, ਨਾ ਖਾਲੀ ਦੀ ਨਾ ਭਰੇ ਦੀ।
ਅੱਜ ਕੀ ਕਾਰਵਾਈ ਕੀਤੀ ਹੈ ਨਾਪਤੋਲ ਵਿਭਾਗ ਨੇ?
ਨਾਪਤੋਲ ਵਿਭਾਗ ਨੇ ਇਹਨਾਂ ਨੂੰ ਸਾਨੂੰ ਸਰਟੀਫਿਕੇਟ ਜਾਰੀ ਕੀਤਾ ਜੀ। ਉਹਨਾਂ ਨੇ 1 ਕੁਆਟਲ 15 ਕਿਲੋ ਦੀ ਸ਼ਾਰਟੇਜ ਹਾਂ ਜੀ, ਰਿਪੋਰਟ ਬਣਾ ਕੇ ਦਿੱਤੀ ਜੀ।
ਰਿਪੋਰਟ ਬਣਾਈ ਹੈ, ਕੰਡਾ ਸੀਲ ਕੀਤਾ।
ਹਾਂਜੀ ਹਾਂਜੀ, ਕੰਡਾ ਸੀਜ਼ ਕੀਤਾ ਜੀ।
ਸਰ, ਕੀ ਨਾਮ ਹੈ ਜੀ, ਕਿਹੜੇ ਵਿਭਾਗ ਵੱਲੋਂ?
ਮੇਰਾ ਨਾਮ ਕਵਿੰਦਰ ਸਿੰਘ ਹੈ ਜੀ।
ਹਾਂਜੀ,
SANGRUR 2 ਨੰਬਰ ਸੀਟ ਤੇ ਮੈਂ ਬਤੌਰ ਇੰਸਪੈਕਟਰ ਨਾਪਤੋਲ ਵਿਭਾਗ ਲੀਗਲ ਮੈਟਰੋਲੋਜੀ ਦੇ ਵਿੱਚ ਜੌਬ ਕਰ ਰਿਹਾ ਜੀ।
ਛਾਜਲੀ ਦੇ ਸੈਲੋ ਗੋਦਾਮ ਦੇ ਵਿੱਚ ਤੁਸੀਂ ਅੱਜ ਸਵੇਰ ਤੋਂ ਜਿਹੜਾ ਇੱਥੇ ਕੰਡੇ ਦਾ ਲਾ ਲਓ ਵੱਧ ਘੱਟ, ਜਿਵੇਂ ਟਰੱਕ ਯੂਨੀਅਨ ਦੀ ਕੋਈ ਸ਼ਿਕਾਇਤ ਸੀ, ਅੱਜ ਕੱਲਾ ਕੱਲਾ ਗੱਟਾ ਤੋਲਿਆ, ਕੀ ਪੂਰਾ ਮਾਮਲਾ ਕੀ ਹੈ?
ਟਰੱਕ ਯੂਨੀਅਨ ਵੱਲੋਂ ਮੇਰੇ ਕੋਲ ਕੱਲ੍ਹ ਇੱਕ ਸ਼ਿਕਾਇਤ ਪਹੁੰਚੀ ਸੀ ਕਿ ਸਾਈਲੋ ਦਾ ਜਿਹੜਾ ਕੰਡਾ ਹੈ, ਇਹਦੇ ਵਿੱਚ ਕੁਝ ਫਰਕ ਹੈ।
ਉਸ ਦੇ ਬਿਹਾਫ ਤੇ ਕੱਲ ਅਸੀਂ ਪਹਿਲਾਂ ਆ ਕੇ ਫਿਜ਼ੀਕਲ ਵੈਰੀਫਿਕੇਸ਼ਨ ਕੀਤੀ। ਉਹਦੇ ਵਿੱਚ ਜੋ ਕਮੀਆਂ ਪਾਈਆਂ ਗਈਆਂ, ਸਾਡੀ ਇੱਕ ਇੰਸਪੈਕਸ਼ਨ ਰਿਪੋਰਟ ਤਿਆਰ ਕਰਕੇ ਅਸੀਂ ਉਹਨਾਂ ਦੇ ਖਿਲਾਫ ਜੋ ਬਣਦੀ ਕਾਰਵਾਈ as per Legal Metrology Act ਅਤੇ ਉਹਦੇ ਅਧੀਨ ਬਣੇ ਰੂਲਸ ਦੇ ਤਹਿਤ ਤੇ ਜੋ ਬਣਦੀ ਕਾਰਵਾਈ ਹੈ, ਅਸੀਂ ਆਰੰਭ ਵਿੱਚ ਲੈ ਆਂਦੀ। ਅੱਜ ਅਸੀਂ 100% ਪੇਮੈਂਟ ਕੀਤੀ ਇੱਕ ਟਰੱਕ ਦੀ, ਜਿਹਦੇ ਵਿੱਚ 1000 ਗੱਟਾ ਲੋਡ ਕੀਤਾ ਗਿਆ। ਉਹਨੂੰ 100 ਕਿਲੋ ਦੇ ਇੱਕ ਵੈਰੀਫਾਈਡ ਕੰਡੇ ਦੇ ਉੱਤੇ ਅਸੀਂ weight ਲਿਆ ਉਹਦਾ। ਫਿਰ ਜੋ ਨੈਟ weight ਸੀ, ਗ੍ਰੋਸ weight actually truck ਦਾ ਤੇ ਗੱਟਿਆਂ ਦਾ, ਉਹਦੇ ਵਿੱਚ ਕੱਲ ਜੋ ਸਾਈਲੋ ਦੇ ਵਿੱਚ weight ਇਹਨਾਂ ਨੂੰ ਦੱਸਿਆ ਗਿਆ ਸੀ ਟਰੱਕ ਯੂਨੀਅਨ ਨੂੰ ਕੰਡੇ ਤੋਂ, ਤੇ ਜੋ weight ਅਸੀਂ ਅੱਜ ਕੱਢਿਆ, ਉਹਦੇ ਵਿੱਚ ਤਕਰੀਬਨ 1 ਕੁਆਂਟਲ 10 ਤੋਂ 15 ਕੇਜੀ ਦਾ ਫਰਕ ਹੈ ਜੀ, ਜਿਹਦੀ ਰਿਪੋਰਟ ਤਿਆਰ ਕਰਕੇ ਵਿਭਾਗ ਦੇ ਉੱਚ ਅਧਿਕਾਰੀਆਂ ਨੂੰ ਮੇਰੇ ਦੁਆਰਾ ਭੇਜੀ ਜਾਏਗੀ ਅਤੇ ਜੋ ਬਣਦੀ ਕਾਰਵਾਈ ਹੈ ਉਹ ਇਹਨਾਂ ਖਿਲਾਫ ਕੀਤੀ ਜਾਏਗੀ।
ਕੰਡੇ ਦੇ ਤੇ ਕੰਡਾ ਸੀਲ ਕੀਤਾ ਗਿਆ ਫਿਰ?
ਹਾਂਜੀ, ਕੰਡਾ ਇੱਕ ਵਾਰ ਬੰਦ ਕਰ ਦਿੱਤਾ ਗਿਆ ਜੀ। ਉਹ ਠੀਕ ਕਰਕੇ ਹੀ ਕੰਮ ਦੇ ਵਿੱਚ ਲਿਆ ਜਾਏਗਾ ਤੇ ਦੁਬਾਰਾ ਵਿਭਾਗ ਦੇ ਵੱਲੋਂ ਵੈਰੀਫਾਈ ਕਰਕੇ ਫਿਰ ਇਹ ਚਾਲੂ ਕੀਤਾ ਜਾਏਗਾ ਜੀ।